ਸਾਧ ਸੰਗਤ ਜੀ, ਰਾਜਾ ਦੁਨੀ ਚੰਦ ਦੀਆਂ ਸੱਤ ਲੜਕੀਆਂ, ਜਿਹਦੇ ਵਿੱਚੋਂ ਇੱਕ ਰਜਨੀ ਜੋ ਪਿੰਗਲੇ ਦੇ ਨਾਲ ਕੋਹੜੇ ਦੇ ਨਾਲ ਵਿਆਹ ਵਿਆਹੀ ਤੇ ਫਿਰ ਕਿਸ ਤਰ੍ਹਾਂ ਉਸ ਦੇ ਭਾਣੇ ਦੇ ਵਿੱਚ ਉਹਨੇ ਰਹਿ ਕੇ ਉਹਦੀ ਸੇਵਾ ਕੀਤੀ। ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦਾ ਜੋ ਸਾਰਾ ਇਤਿਹਾਸ ਹੈ, ਆਪ ਜੀ ਸਰਵਣ ਕਰੋ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਇਸ ਤਰ੍ਹਾਂ ਦੀਆਂ ਹੋਰ ਵੀ ਵੀਡੀਓ ਆਪ ਤੱਕ ਪਹੁੰਚਦੀਆਂ ਰਹਿਣ ਤੇ ਪੂਰੀ ਵੀਡੀਓ ਸੁਣਨ ਦੀ ਕਿਰਪਾਲਤਾ ਕਰਨੀ। ਆਓ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦਾ ਪੂਰਾ ਇਤਿਹਾਸ ਸਰਵਣ ਕਰੀਏ। ਅੰਮ੍ਰਿਤਸਰ ਸਤਿਗੁਰ ਸਤਵਾਦੀ ਜਿਤ ਨਾਤੈ ਕਊਆ ਹੰਸ ਹੋਇ। ਸ੍ਰੀ ਅੰਮ੍ਰਿਤਸਰ ਜੀ ਸਿੱਖਾਂ ਦਾ ਮਹਾਨ ਤੀਰਥ ਹੈ। ਪੂਰਬੀ ਪੰਜਾਬ ਦੇ ਉੱਤਰੀ ਹਿੰਦ ਵਿੱਚ ਪਹਿਲੇ ਨੰਬਰ ਦਾ ਵਪਾਰਕ ਤੇ ਧਾਰਮਿਕ ਸ਼ਹਿਰ ਹੈ। ਅੱਜ ਤੋਂ ਕੁਝ ਸਦੀਆਂ ਪਹਿਲਾਂ ਇੱਥੇ ਹਰੇ ਖੇਤ ਤੇ ਖੁੱਲ੍ਹੀ ਜੂਹ ਸੀ। ਇਹ ਨਗਰ ਤੁੰਗ ਤੇ ਸੁਲਤਾਨ ਵਿੰਡ ਪਿੰਡ ਦੀ ਜ਼ਮੀਨ ਸੀ। ਇਸ ਤੀਰਥ ਦੇ ਪ੍ਰਗਟ ਹੋਣ ਦੀ ਕਥਾ ਇਉਂ ਹੈ। ਗੁਰੂ ਅਮਰਦਾਸ ਜੀ ਦੇ ਆਖਣ ਉੱਤੇ ਸ੍ਰੀ ਗੁਰੂ ਰਾਮਦਾਸ ਜੀ ਸੁਲਤਾਨ ਵਿੰਡ ਪਿੰਡ ਦੇ ਸੁਲਤਾਨ ਵਿੰਡ ਪਿੰਡ ਤੇ ਤੁੰਗਾਂ ਦੀ ਜ਼ਮੀਨ ਵਿੱਚ ਆ ਬੈਠੇ। ਪੁਰਾਤਨ ਗ੍ਰੰਥਾਂ ਦੇ ਲਿਹਾਜ਼ ਨਾਲ ਇਹ ਥਾਂ ਬਹੁਤ ਪਵਿੱਤਰ ਸੀ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਉਹ ਵੀ ਰਾਮ ਤੀਰਥ ਦੇ ਮੇਲੇ ਨੂੰ ਆਉਂਦੇ ਹੋਏ ਇੱਥੇ ਠਹਿਰੇ ਸਨ। ਆਖਦੇ ਨੇ ਇਸ ਸਥਾਨ ਉੱਤੇ ਇਸੇ ਸਥਾਨ ਉੱਤੇ ਸ੍ਰੀ ਰਾਮਚੰਦਰ ਆਪਣੇ ਪੁੱਤਰ ਹੱਥੋਂ ਘਾਇਲ ਹੋਇਆ ਸੀ। ਇਉਂ ਵੀ ਜ਼ਿਕਰ ਆਉਂਦਾ। ਗੁਰੂ ਜੀ ਨੇ ਸੰਤੋਖਸਰ ਦੇ ਨੇੜੇ ਮੋੜੀ ਗੱਡੀ ਤੇ ਇਸ ਦਾ ਨਾਮ ਚੱਕ ਰਾਮਦਾਸ ਫਿਰ ਇਸ ਦਾ ਨਾਮ ਪੈ ਗਿਆ ਚੱਕ ਰਾਮਦਾਸ। ਰੌਣਕਾਂ ਹੋਈਆਂ, ਪਰ ਇੰਨੀਆਂ ਬਹੁਤੀਆਂ ਨਹੀਂ ਸਨ, ਜ਼ਿਆਦਾ ਰੌਣਕਾਂ ਨਹੀਂ ਸੀ, ਫਿਰ ਵੀ ਰੌਣਕ ਵਾਲਾ ਡੇਰਾ ਸੀ ਕੁਛ ਨਾ ਕੁਛ। ਉਹਨਾਂ ਦੇ ਸਮੇਂ ਕਥਾ ਇਉਂ ਹੈ ਕਿ ਉਸ ਸਮੇਂ ਪੱਟੀ ਵੱਡਾ ਸ਼ਹਿਰ ਸੀ, ਪੱਟੀ ਵੱਡਾ ਸ਼ਹਿਰ ਸੀ। ਪੱਟੀ ਦੇ ਵਿੱਚ ਇੱਕ ਦੁਨੀ ਚੰਦ ਨਾਮ ਦਾ ਵੱਡਾ ਸ਼ਾਹੂਕਾਰ ਸੀ। ਉਸ ਦੀਆਂ ਸੱਤ ਧੀਆਂ ਸਨ, ਪੁੱਤਰ ਕੋਈ ਨਹੀਂ ਸੀ। ਦੌਲਤ ਬਹੁਤੀ ਨੇ ਉਸ ਨੂੰ ਗਿਆਨਹੀਨ ਕਰ ਦਿੱਤਾ। ਦੌਲਤ ਧਨ ਬਹੁਤ ਸੀ ਉਹਦੇ ਕੋਲੇ, ਇਸ ਕਰਕੇ ਉਹਨੂੰ ਗਿਆਨਹੀਨ ਕਰ ਦਿੱਤਾ, ਮੱਤ ਮਾਰ ਦਿੱਤੀ ਉਹ ਕਹਿ ਲਈਏ। ਉਹ ਹਰਨਾਕਸ਼ ਵਾਂਗ ਵਾਹਿਗੁਰੂ ਦੀ ਸ਼ਕਤੀ ਨੂੰ ਭੁੱਲ ਗਿਆ। ਜਿੰਨੀ ਮਾਇਆ ਵੱਧਦੀ ਗਈ, ਉਨਾ ਹੀ ਹੰਕਾਰੀ ਹੁੰਦਾ ਗਿਆ। ਇੱਕ ਦਿਨ ਉਸ ਨੂੰ ਹੰਕਾਰ ਦੀ ਗੱਲ ਸੁੱਝੀ, ਆਪਣੀਆਂ ਸੱਤਾਂ ਧੀਆਂ ਨੂੰ ਇਕੱਠੀਆਂ ਕਰਕੇ ਪੁੱਛਣ ਲੱਗਾ, ਹੇ ਪੁੱਤਰੀਓ, ਇਹ ਦੱਸੋ ਤੁਸੀਂ ਕਿਸ ਦਾ ਦਿੱਤਾ ਖਾਂਦੀਆਂ ਜੀ? ਇਹ ਸਾਰੇ ਸੁੱਖ ਤੁਸਾਂ ਨੂੰ ਕਿਵੇਂ ਹਾਸਲ ਹੋਏ ਹਨ, ਜੋ ਸਾਰੇ ਐਸ਼ੋ ਆਰਾਮ ਹੈ? ਤੇ ਛੇ ਧੀਆਂ ਨੇ ਇੱਕ ਜ਼ਬਾਨ ਦੇ ਵਿੱਚ ਬੋਲੀਆਂ, ਕਹਿਣ ਲੱਗੀਆਂ, ਪਿਤਾ ਜੀ ਇਹ ਕਿਹੜੀ ਪੁੱਛਣ ਵਾਲੀ ਗੱਲ ਹੈ, ਆਪ ਜੀ ਦੀ ਕਿਰਪਾ ਤੇ ਮਿਹਨਤ ਦਾ ਫਲ ਹੈ ਜੋ ਅਸੀਂ ਚੰਗੀ ਰੋਟੀ ਖਾ ਰਹੀਆਂ ਹਾਂ। ਤੁਹਾਡਾ ਦਿੱਤਾ ਖਾਂਦੀਆਂ, ਕਹਿਣ ਦਾ ਭਾਵ ਤੇਰਾ ਦਿੱਤਾ ਖਾਂਦੀਆਂ, ਤੇਰਾ ਦਿੱਤਾ ਪਹਿਨਦੀਆਂ ਹੰਢਾਉਂਦੀਆਂ, ਸੋਹਣੇ ਕੱਪੜੇ ਹੰਢਾ ਰਹੀਆਂ ਹਾਂ ਅਤੇ ਰਾਤ ਦਿਨ ਸੁੱਖ ਹੀ ਸੁੱਖ ਭੋਗ ਰਹੀਆਂ ਹਾਂ। ਆਪ ਧਨ ਨਾ ਕਮਾਓ ਤਾਂ ਅਸਾਂ ਨੂੰ ਸੁੱਖ ਕਿੱਥੋਂ ਨਸੀਬ ਹੋਣ? ਜਿਵੇਂ ਕੰਗਾਲਾਂ ਦੀਆਂ ਧੀਆਂ ਪਾਟੇ ਕੱਪੜੇ, ਭੁੱਖੀਆਂ, ਐਸ਼ੋ ਆਰਾਮ ਨਹੀਂ ਮਾਰ ਸਕਦੀਆਂ, ਤਿਵੇਂ ਹੀ ਅਸੀਂ ਵੀ ਨਾ ਧਨ ਹੋਵੇ ਤਾਂ ਤਰਲੇ ਲਈਏ। ਸਭ ਆਪ ਦਾ ਦਿੱਤਾ ਹੀ ਖਾ ਰਹੀਆਂ ਹਾਂ।
ਸਾਡੇ ਭਾ ਦੇ ਤੁਸੀਂ ਸਾਡੇ ਰੱਬ ਹੋ, ਭਗਵਾਨ ਹੋ। ਇਉਂ ਲੜਕੀਆਂ ਨੇ ਆਪਣੇ ਬਾਪ ਨੂੰ ਉੱਤਰ ਵੀ ਦਿੱਤਾ ਤੇ ਉਸ ਦੀ ਵਡਿਆਈ ਵੀ ਕੀਤੀ। ਆਪਣੀ ਉਸਤਤ ਸੁਣ ਕੇ ਦੁਨੀ ਚੰਦ ਬਹੁਤ ਖੁਸ਼ ਹੋਇਆ। ਉਸ ਦੀ ਖੁਸ਼ੀ ਅੱਧ ਵਿਚਾਲੇ ਰਹੀ ਜਦੋਂ ਉਸ ਨੇ ਦੇਖਿਆ ਕਿ ਉਸ ਦੀ ਛੋਟੀ ਲੜਕੀ ਨੇ ਇੱਕ ਸ਼ਬਦ ਮੂੰਹੋਂ ਨਹੀਂ ਆਖਿਆ। ਉਸ ਨੂੰ ਸੰਬੋਧਨ ਕਰਕੇ ਦੁਨੀ ਚੰਦ ਨੇ ਪੁੱਛਿਆ, ਕਿਉਂ ਬੇਟੀ, ਤੂੰ ਕੁਝ ਨਹੀਂ ਦੱਸਿਆ, ਤੂੰ ਕਿਉਂ ਚੁੱਪ ਰਹੀ ਹੈ, ਕੀ ਸੋਚਦੀ ਹੈ? ਤਾਂ ਰਜਨੀ ਕਹਿਣ ਲੱਗੀ, ਜਿਹਦਾ ਛੋਟੀ ਸਭ ਤੋਂ ਛੋਟੀ ਦਾ ਨਾਮ ਰਜਨੀ ਸੀ। ਰਜਨੀ ਕਹਿਣ ਲੱਗੀ, ਪਿਤਾ ਜੀ ਮੈਂ ਕੀ ਦੱਸਾਂ? ਤਾਂ ਦੁਨੀ ਚੰਦ ਕਹਿਣ ਲੱਗਾ, ਜੋ ਮੈਂ ਪੁੱਛਦਾ ਹਾਂ ਕਿ ਕਿਸ ਦਾ ਦਿੱਤਾ ਖਾਂਦੀਆਂ ਜੀ? ਰਜਨੀ ਕਹਿੰਦੀ, ਮੈਂ ਇਸ ਸੋਚ ਵਿੱਚ ਹਾਂ ਕਿ ਉੱਤਰ ਕੀ ਦੇਵਾਂ। ਦੁਨੀ ਚੰਦ ਫਿਰ ਕਹਿਣ ਲੱਗਾ, ਰਤਾ ਥੋੜਾ ਗਰਮ ਹੋ ਕੇ ਕਹਿਣ ਲੱਗਾ, ਕਿਉਂ, ਇਹ ਵੀ ਕੋਈ ਗੀਤਾਂ ਦੇ ਸ਼ਲੋਕਾਂ ਦਾ ਅਰਥ ਦੱਸਣਾ? ਸਿੱਧੀ ਗੱਲ ਹੈ, ਮੇਰਾ ਦਿੱਤਾ ਖਾਂਦੀ ਹੈ ਕਿ ਹੋਰ ਕਿਸੇ ਦਾ? ਤਾਂ ਰਜਨੀ ਕਹਿਣ ਲੱਗੀ, ਇਹ ਠੀਕ ਹੈ ਪਿਤਾ ਜੀ, ਦੇਖਣ ਨੂੰ ਇੰਜ ਪ੍ਰਤੀਤ ਹੁੰਦਾ ਹੈ ਕਿ ਆਪ ਦਾ ਦਿੱਤਾ ਖਾ ਰਹੀਆਂ ਹਾਂ, ਪਰ ਆਪ ਦਾ ਦਿੱਤਾ ਖਾਂਦੀਆਂ ਨਹੀਂ। ਵੇਖਣ ਨੂੰ ਤੇ ਪ੍ਰਤੀਤ ਹੁੰਦਾ ਵੀ ਆਪ ਜੀ ਦਾ ਦਿੱਤਾ ਖਾਂਦੀਆਂ, ਪਰ ਇਉਂ ਆਪ ਦਾ ਦਿੱਤਾ ਨਹੀਂ ਖਾਂਦੀਆਂ। ਵਿਧਾਤਾ ਨੇ, ਉਸ ਅਕਾਲ ਪੁਰਖ ਪਰਮੇਸ਼ਰ ਨੇ ਜੋ ਨਸੀਬ ਦੇ ਵਿੱਚ ਲਿਖ ਦਿੱਤਾ ਹੈ, ਉਹ ਤੁਸਾਂ ਦੇ ਰਾਹੀਂ ਮਿਲਦਾ ਹੈ। ਸਾਡੇ ਭਾਗਾਂ ਦਾ ਹਿੱਸਾ ਤੁਸਾਂ ਕੋਲ ਆਉਂਦਾ ਹੈ। ਰਿਜ਼ਕ ਦੇਣ ਵਾਲਾ ਭਗਵਾਨ ਹੈ, ਉਹ ਜਦੋਂ ਚਾਹੇ ਖੋਹ ਲੈਂਦਾ, ਜਦੋਂ ਚਾਹੇ ਦੇ ਦਿੰਦਾ। ਤੁਸੀਂ ਅਸਾਂ ਦੇ ਪਿੱਤਰ ਪਿਤਾ ਜੀ, ਤੁਸਾਂ ਦੇ ਵਸੀਲੇ ਰਾਹੀਂ ਪਰਮਾਤਮਾ ਅਸਾਂ ਨੂੰ ਰੋਜੀ ਦੇ ਰਿਹਾ। ਰਜਨੀ ਦੀ ਜ਼ਬਾਨੋਂ ਇਹ ਸੁਣ ਕੇ ਦੁਨੀ ਚੰਦ ਗਰਮ ਹੋ ਗਿਆ, ਉਸ ਨੂੰ ਬਹੁਤ ਗੁੱਸਾ ਲੱਗਾ। ਹਰਨਾਕਸ਼ ਤੇ ਰਾਵਣ ਦੀ ਤਰ੍ਹਾਂ ਉਹ ਤਾਂ ਮੈਂ ਰੱਬ ਮੈਂ ਰੱਬ ਕੂਕ ਰਿਹਾ ਸੀ। ਉਸ ਨੂੰ ਉਸਨੇ ਰਾਜੇ ਉਸ ਦੁਨੀ ਚੰਦ ਨੇ ਮਾਸੂਮ ਬਾਲਕੀ ਦੇ ਮੂੰਹ ਉੱਤੇ ਚਪੇੜਾਂ ਮਾਰ ਦਿੱਤੀਆਂ। ਮੈਂ ਵੇਖਾਂਗਾ ਉਹ ਕਿਹੜਾ ਭਗਵਾਨ ਹੈ ਜੋ ਤੈਨੂੰ ਰੋਜੀ ਦਿੰਦਾ, ਸਵੇਰੇ ਵੇਖਦਾ ਕਹਿੰਦਾ।
ਹੰਕਾਰੀ ਪੁਰਸ਼ ਦਾ ਗੁੱਸਾ ਬਹੁਤ ਚੰਡਾਲ ਹੁੰਦਾ ਹੈ। ਜਵਾਨ ਧੀ ਨੂੰ ਤੰਗ ਕਰਨ ਉੱਤੇ ਬਾਪ ਤੁਲ ਗਿਆ। ਉਹ ਸੋਹਲ ਤੇ ਕੋਮਲ ਕਲੀ ਜੋ ਹਜੇ ਬਾਲੜੀ ਸੀ, ਹਜੇ ਪੂਰੀ ਸਮਝ ਵੀ ਨਹੀਂ ਸੀ, ਤੇ ਦੁਨੀ ਚੰਦ ਦੀ ਇਸਤਰੀ ਨੇ ਤੇ ਉਸ ਦੀਆਂ ਛੇਆਂ ਕੁੜੀਆਂ, ਰਿਸ਼ਤੇਦਾਰਾਂ, ਗੁਆਂਢੀਆਂ ਤੇ ਮਿੱਤਰਾਂ ਨੇ ਦੁਨੀ ਚੰਦ ਨੂੰ ਸਮਝਾਇਆ ਕਿ ਇੰਨੀ ਗੱਲ ਬਦਲੇ ਧੀ ਨੂੰ ਤੰਗ ਨਹੀਂ ਕਰੀਦਾ ਹੁੰਦਾ, ਆਪੇ ਸਮਝ ਆ ਜਾਵੇਗੀ, ਅਜੇ ਬਾਲੜੀ ਹੈ। ਪਰ ਦੁਨੀ ਚੰਦ ਇੱਕੋ ਆਖੀ ਗਿਆ ਕਿ ਇਹ ਨਹੀਂ ਹੋ ਸਕਦਾ, ਮੈਂ ਹੁਣ ਦੱਸ ਕੇ ਹਟਾਂਗਾ ਕਿ ਮੇਰੇ ਤੋਂ ਬਿਨਾਂ ਇਸ ਕੁੜੀ ਨੂੰ ਰੋਜੀ ਕੌਣ ਦੇ ਸਕਦਾ ਹੈ। ਆਖਰ ਇੱਕ ਦਿਨ ਰਜਨੀ ਦੇ ਹਾਣ ਦਾ ਲੜਕਾ ਲੱਭ ਲਿਆ। ਉਹ ਗਰੀਬ ਸੀ, ਉਸ ਦੇ ਤਨ ਤੇ ਕਈ ਹਿੱਸਿਆਂ ਨੂੰ ਕੋਹੜ ਹੋਇਆ ਹੋਇਆ ਸੀ। ਉਸ ਕੋਹੜ ਨੂੰ ਉਸ ਕੋਹੜੇ ਨੂੰ ਘਰ ਲਿਆ ਕੇ ਉਸਨੇ ਪੰਡਤ ਨੂੰ ਸੱਦਿਆ। ਮੱਲੋ ਮੱਲੀ ਰਜਨੀ ਦਾ ਵਿਆਹ ਉਸ ਨਾਲ ਕਰ ਦਿੱਤਾ। ਤੇ ਕੋਹੜੀ ਹੈਰਾਨ ਸੀ, ਰਜਨੀ ਚੁੱਪ ਸੀ। ਰਜਨੀ ਦੀ ਮਾਂ ਰੋਂਦੀ ਰਹੀ, ਭੈਣਾਂ ਹਿੱਤ ਕਰਦੀਆਂ ਸਨ, ਉਹਨਾਂ ਨੂੰ ਬਹੁਤ ਦੁੱਖ ਹੋਇਆ, ਪਰ ਦੁਨੀ ਚੰਦ ਨੇ ਕਿਸੇ ਦੀ ਪਰਵਾਹ ਨਾ ਕੀਤੀ। ਕੋਹੜੀ ਨੂੰ ਰਜਨੀ ਦਾ ਹੱਥ ਫੜਾ ਕੇ ਆਖਣ ਲੱਗਾ, ਇਸ ਨੂੰ ਪੱਟੀ ਸ਼ਹਿਰ ਤੋਂ ਦੂਰ ਲੈ ਜਾ, ਇਹ ਤੇਰੀ ਚੀਜ਼ ਹੈ। ਰਜਨੀ ਤੇ ਕੋਹੜੀ, ਕਈਆਂ ਸਾਖੀਆਂ ਵਿੱਚ ਲਿਖਿਆ ਹੈ ਕਿ ਕੋਹੜੀ ਨੂੰ ਟੋਕਰੇ ਦੇ ਵਿੱਚ ਪਾ ਕੇ ਸਿਰ ਉੱਤੇ ਚੁੱਕ ਤੁਰੀ। ਸਿਰ ਉੱਤੇ ਮਰਦ ਨੂੰ ਚੁੱਕ ਕੇ ਇੱਕ ਲੜਕੀ ਦਾ ਫਿਰਨਾ ਅਸੰਭਵ ਹੈ, ਤੇ ਉਹ ਕੋਹੜੀ ਤੁਰ ਫਿਰ ਸਕਦਾ ਸੀ, ਪਰ ਵੈਸੇ ਕੋਹੜ ਸੀ, ਕਮਜ਼ੋਰ ਸੀ। ਤੇ ਕਈਆਂ ਜਿਉਂ ਲਿਖਿਆ ਹੁੰਦਾ ਹੈ। ਰਹੋ ਵਿਚਾਰ। ਹੌਲੀ ਹੌਲੀ ਪੱਟੀ ਤੋਂ ਬਾਹਰ ਆ ਗਏ। ਸ਼ਾਹੂਕਾਰ ਦੀ ਬੇਟੀ ਰਜਨੀ ਨੇ ਕੀਮਤੀ ਕੀਮਤੀ ਕੱਪੜੇ ਲਾਹ ਸੁੱਟੇ।
ਵਾਲਾਂ ਨੂੰ ਅਣਵਾਹੇ ਤੇ ਖੁਸ਼ਕ ਕਰ ਲਿਆ, ਮੂੰਹ ਨਾ ਧੋਤਾ, ਪੈਰਾਂ ਤੋਂ ਨੰਗੀ ਹੀ ਤੁਰ ਪਈ। ਉਸਨੇ ਖੁਦ ਕੰਗਾਲਾਂ ਵਾਲਾ ਹੁਲੀਆ ਬਣਾ ਲਿਆ ਤਾਂ ਕਿ ਮੰਗਣ ਗਿਆਂ ਉਸ ਨੂੰ ਆਪਣੇ ਕੋਲੋਂ ਸ਼ਰਮ ਨਾ ਆਵੇ। ਉਸਨੇ ਵਾਹਿਗੁਰੂ ਅੱਗੇ ਪ੍ਰਾਰਥਨਾ ਕੀਤੀ, ਹੇ ਭਗਵਾਨ, ਮੈਨੂੰ ਤੇਰੇ ਉੱਤੇ ਭਰੋਸਾ ਹੈ, ਆਪ ਦਾ ਦਿੱਤਾ ਖਾਂਦੀ ਹਾਂ, ਜੇ ਮੰਗ ਕੇ ਸੁੱਕੇ ਟੁਕੜੇ ਖਵਾਉਣ ਤੇ ਤੂੰ ਖੁਸ਼ ਹੈ ਤਾਂ ਮੈਂ ਉਸੇ ਵਿੱਚ ਹੀ ਰਾਜੀ ਹਾਂ। ਮੇਰਾ ਇਹ ਪਤੀ ਕੋਹੜੀ ਨਿਰਬਲ ਹੈ, ਮਾਮੂਲੀ ਕੋਈ ਤੁਰ ਫਿਰ ਸਕਦਾ ਹੈ, ਇਸ ਦੇ ਸਰੀਰ ਨੂੰ ਅਰੋਗਤਾ ਬਖਸ਼ੀਂ, ਮੈਂ ਇਸ ਨੂੰ ਪਤੀ ਪਰਮੇਸ਼ਰ ਸਮਝਦੀ ਹਾਂ। ਸਾਰੀ ਉਮਰ ਇਸੇ ਦੀ ਸੇਵਾ ਕਰਾਂਗੀ, ਕਿਉਂਕਿ ਮੇਰੇ ਸੰਜੋਗ ਦੇ ਵਿੱਚ ਇਹੋ ਹੈ। ਹੇ ਦਾਤਾ, ਮੇਰੇ ਦੁੱਖਾਂ ਨੂੰ ਤੂੰ ਹੀ ਦੂਰ ਕਰਨਾ ਹੈ, ਮੇਰੇ ਧਰਮ ਨੂੰ ਤੂੰ ਹੀ ਪਾਲਣਾ ਹੈ। ਜਿੱਥੇ ਰਾਤ ਪੈਂਦੀ ਉੱਥੇ ਹੀ ਪਿੰਡੋਂ ਬਾਹਰ ਆਪਣੇ ਪਿੰਗਲੇ ਪਤੀ ਨੂੰ ਬਿਠਾ ਕੇ ਆਪ ਨਗਰ ਦੇ ਵਿੱਚ ਮੰਗਣ ਚਲੀ ਜਾਂਦੀ, ਖਾਣ ਜੋਗੀ ਰੋਟੀ ਮੰਗ ਕੇ ਲੈ ਆਉਂਦੀ, ਪਤੀ ਨੂੰ ਖਵਾਉਂਦੀ ਤੇ ਆਪ ਖਾ ਕੇ ਉਸ ਕੋਲ ਲੇਟ ਜਾਂਦੀ। ਇਉਂ ਦਿਨ ਕੱਟਦੇ ਤੇ ਪੰਧ ਮੁਕਾਉਂਦੇ ਉਹ ਚੱਕ ਰਾਮਦਾਸ ਨੇੜੇ ਆ ਗਏ। ਇੱਕ ਨਿਰਮਲ ਜਲ ਵਾਲੀ ਛੱਪੜੀ ਤੇ ਬੇਰੀ ਦੀ ਸੰਘਣੀ ਛਾਂ ਦੇਖ ਕੇ ਬੇਰੀ ਦੇ ਹੇਠਾਂ ਰਜਨੀ ਨੇ ਪਤੀ ਬਿਠਾ ਦਿੱਤਾ ਤੇ ਆਪ ਸੁਲਤਾਨ ਵਿੰਡ ਨਗਰ ਵੱਲ ਮੰਗਣ ਵਾਸਤੇ ਤੁਰ ਗਈ। ਪਿੰਗਲਾ ਬੇਰੀ ਹੇਠ ਬੈਠਾ ਬੈਠਾ ਰੱਬ ਦੀ ਲੀਲਾ ਦੇਖ ਕੇ ਹੈਰਾਨ ਹੋ ਰਿਹਾ ਸੀ। ਸੋਚਦਾ ਸੀ ਕਿ ਕੁਦਰਤ ਨੇ ਕੈਸਾ ਮੇਲ ਕੀਤਾ ਹੈ, ਮੈਂ ਕੋਹੜਾ ਤੇ ਮੇਰਾ ਸੰਜੋਗ ਇੱਕ ਸ਼ਾਹੂਕਾਰ ਦੀ ਸੁੰਦਰ ਲੜਕੀ ਦੇ ਨਾਲ ਜੋੜ ਦਿੱਤਾ ਹੈ। ਅੱਜ ਭਿਖਾਰੀਆਂ ਦੀ ਤਰ੍ਹਾਂ ਦਰ-ਦਰ ਰੋਟੀ ਮੰਗਦੀ ਫਿਰਦੀ ਹੈ। ਆਖਰ ਇਹ ਸਿਲਸਿਲਾ ਕਿੰਨਾ ਚਿਰ ਚੱਲੇਗਾ? ਜਿਸ ਬੇਰੀ ਹੇਠਾਂ ਪਿੰਗਲਾ ਬੈਠਾ ਸੀ, ਉਸੇ ਦੇ ਉੱਤੇ ਬਹੁਤ ਸਾਰੇ ਕਾਂ ਸਨ। ਉਹ ਕੇਲਾਂ ਕਰ ਰਹੇ ਸਨ ਤੇ ਖੁਸ਼ੀ ਵਿੱਚ ਰੌਲਾ ਪਾ ਰਹੇ ਸਨ। ਰੌਲਾ ਪਾਉਂਦੇ ਪਾਉਂਦੇ ਕਾਂ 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 ਕਰ ਰਹੇ ਸਨ ਤੇ ਰੌਲਾ ਪਾਉਂਦੇ ਪਾਉਂਦੇ ਉਹ ਨਿਰਮਲ ਜਲ ਵਾਲੀ ਛੱਪੜੀ ਦੇ ਕਿਨਾਰੇ ਆ ਬੈਠੇ।
ਕਈਆਂ ਨੇ ਜਲ ਪੀਤਾ ਤੇ ਕਈਆਂ ਨੇ ਇਸ਼ਨਾਨ ਕਰ ਲਿਆ ਕਾਵਾਂ ਨੇ। ਜਿਉਂ ਹੀ ਕਾਂ ਉਸ ਟੁੱਬੀ ਲਾਉਂਦੇ ਉਸ ਛੱਪੜੀ ਦੇ ਵਿੱਚ, ਤੇ ਉਹਨਾਂ ਦੇ ਕਾਲੇ ਪਰ ਚਿੱਟੇ ਹੁੰਦੇ ਗਏ, ਉਹ ਹੰਸ ਬਣਦੇ ਗਏ। ਇਹ ਕੌਤਕ ਪਿੰਗਲਾ ਕਿੰਨਾ ਚਿਰ ਦੇਖਦਾ ਰਿਹਾ। ਉਹ ਬਹੁਤ ਹੈਰਾਨ ਸੀ ਕਿ ਕੀ ਖੇਲ ਰਚਿਆ ਜਾ ਰਿਹਾ ਹੈ, ਕਾਲੇ ਕਾਂ ਕਿਵੇਂ ਚਿੱਟੇ ਹੋ ਰਹੇ ਹਨ, ਕੀ ਇਹ ਛੱਪੜੀ ਕਿਤੇ ਅੰਮ੍ਰਿਤ ਦਾ ਕੁੰਡ ਤਾਂ ਨਹੀਂ, ਕਿ ਜੇ ਮੈਂ ਇਸ਼ਨਾਨ ਕਰਾਂ ਤਾਂ ਕਿ ਮੇਰਾ ਕੋੜ੍ਹ ਹਟ ਜਾਵੇਗਾ। ਇਹ ਸੋਚ ਕੇ ਵੀ ਮੇਰਾ ਕੋੜ੍ਹ ਹਟ ਜਾਏਗਾ ਕਿ ਮੈਂ ਇਸ਼ਨਾਨ ਕਰਾਂ। ਇਉਂ ਦਲੀਲਾਂ ਕਰਦੇ ਨੇ ਚੌਖਾ ਸਮਾਂ ਗੁਜ਼ਾਰ ਦਿੱਤਾ। ਆਖਰ ਪਰਮਾਤਮਾ ਉੱਤੇ ਭਰੋਸਾ ਰੱਖ ਕੇ ਉਹ ਛੱਪੜੀ ਦੇ ਕੰਢੇ ਪੁੱਜਾ। ਕੰਢੇ ਪੁੱਜ ਕੇ ਝਿਜਕਿਆ ਕਿ ਪਾਣੀ ਡੂੰਘਾ ਹੋਇਆ ਤਾਂ ਉਹ ਡੁੱਬ ਨਾ ਜਾਵੇ। ਬੇਰੀ ਦੇ ਮੁੱਢ ਨੂੰ ਹੱਥ ਪਾ ਕੇ ਹੌਲੀ-ਹੌਲੀ ਹੇਠਾਂ ਉਤਰਿਆ। ਜਿਉਂ ਹੀ ਪਾਣੀ ਦੇ ਵਿੱਚ ਉਤਰਿਆ ਤੇ ਪਾਣੀ ਉਸ ਦੇ ਕੋੜ੍ਹ ਦੇ ਜ਼ਖਮਾਂ ਨੂੰ ਲੱਗਾ, ਤਿਉਂ ਹੀ ਸਾਰੇ ਜ਼ਖਮ ਮਿਟ ਗਏ। ਜਿਵੇਂ ਪਾਣੀ ਲੱਗਾ ਤਾਂ ਸਾਰੇ ਜ਼ਖਮ ਮਿਟ ਗਏ ਤੇ ਉਸ ਦਾ ਸਰੀਰ ਕੁੰਦਨ ਵਰਗਾ ਹੋ ਗਿਆ। ਸੋਹਣੇ ਸਰੀਰ ਨੂੰ ਪਾ ਕੇ ਉਹ ਬਹੁਤ ਖੁਸ਼ ਹੋਇਆ। ਉਸ ਦਾ ਕੋੜ੍ਹ ਜਾਂਦਾ ਰਿਹਾ। ਉਹ ਛੱਪੜੀ ਦੇ ਕਿਨਾਰੇ ਬੈਠ ਕੇ ਆਪਣੀ ਇਸਤਰੀ ਨੂੰ ਉਡੀਕਣ ਲੱਗਾ। ਤਕੜੀ ਦੁਪਹਿਰ ਚੜ੍ਹੀ, ਯਾਨੀ ਕਿ ਕਾਫੀ ਦੁਪਹਿਰ ਦਾ ਸਮਾਂ ਹੋ ਗਿਆ, ਤੇ ਰਜਨੀ ਆਈ ਤੇ ਉਹ ਖਾਣ ਜੋਗੀਆਂ ਰੋਟੀਆਂ ਮੰਗ ਕੇ ਲਿਆਈ ਸੀ। ਰਜਨੀ ਆਈ ਤੇ ਆਪਣੇ ਪਿੰਗਲੇ ਪਤੀ ਨੂੰ ਨਾ ਦੇਖ ਕੇ ਹੈਰਾਨ ਹੋਈ। ਉਸ ਦੀ ਥਾਂ ਅਰੋਗ ਸੁੰਦਰ ਗੱਭਰੂ ਬੈਠਾ ਦੇਖ ਕੇ ਤੇ ਡਰ ਗਈ। ਆਪਣੀ ਜਵਾਨੀ, ਸੁੰਦਰਤਾ ਤੇ ਗਰੀਬੀ ਦਾ ਖਿਆਲ ਕਰਕੇ ਉਸ ਦੇ ਚਿੱਤ ਆਇਆ ਕਿ ਹੋ ਸਕਦਾ ਹੈ ਇਸ ਜਵਾਨ ਨੇ ਮੇਰੇ ਪਤੀ ਨੂੰ ਜਾਨੋਂ ਮਾਰ ਦਿੱਤਾ ਹੋਵੇ, ਤਾਂ ਕਿ ਉਹ ਰਜਨੀ ਦਾ ਵਾਰਸ ਬਣ ਜਾਵੇ। ਉਹ ਨੇੜੇ ਹੋ ਕੇ ਕ੍ਰੋਧ ਨਾਲ ਬੋਲੀ, ਮੇਰਾ ਪਤੀ ਕਿੱਧਰ ਗਿਆ? ਉਸ ਦਾ ਪਤੀ ਹੈਰਾਨ ਹੋ ਕੇ ਕਹਿਣ ਲੱਗਾ, ਕੀ ਰਜਨੀ, ਤੂੰ ਪਛਾਣਿਆ ਨਹੀਂ? ਮੈਂ ਉਹੀ ਤੇਰਾ ਪਤੀ ਹਾਂ।
ਤਾਂ ਰਜਨੀ ਕਹਿਣ ਲੱਗੀ ਕਾਹਲੀ ਦੇ ਨਾਲ, ਨਹੀਂ, ਉਹ ਤਾਂ ਸਰੀਰ ਦਾ ਰੋਗੀ ਸੀ, ਉਸ ਕੋਲੋਂ ਤਾਂ ਮੁਸ਼ਕਲ ਨਾਲ ਤੁਰਿਆ ਜਾਂਦਾ ਸੀ। ਤੂੰ ਕੋਈ ਹੋਰ ਹੈ, ਉਸ ਨੂੰ ਮਾਰ ਤਾਂ ਨਹੀਂ ਦਿੱਤਾ? ਤਾਂ ਉਸ ਦਾ ਪਤੀ ਕਹਿਣ ਲੱਗਾ ਕਹਿਣ ਲੱਗਾ ਦੇਵੀ, ਕੋਈ ਸ਼ੱਕ ਨਾ ਕਰ, ਤੇਰੀ ਸੇਵਾ ਤੇਰੇ ਭਰੋਸੇ ਵੱਲ ਦੇਖ ਕੇ ਮੇਰੇ ਸਰੀਰ ਨੂੰ ਭਗਵਾਨ ਨੇ ਅਰੋਗ ਕਰ ਦਿੱਤਾ ਹੈ। ਕੋਈ ਵਹਿਮ ਨਾ ਕਰ, ਮੈਂ ਹੁਣ ਤੈਨੂੰ ਕਮਾ ਕੇ ਖਵਾਵਾਂਗਾ, ਤੇਰਾ ਸਿਦਕ ਤੈਨੂੰ ਤਾਰ ਰਿਹਾ ਹੈ। ਪੂਰੀ ਗੱਲ ਤਾਂ ਸੁਣ। ਤਾਂ ਰਜਨੀ ਕਹਿਣ ਲੱਗੀ, ਮੈਂ ਕੋਈ ਗੱਲ ਨਹੀਂ ਸੁਣਨੀ, ਤੂੰ ਚੋਰ ਹੈ, ਖੂਨੀ ਹੈ, ਮੇਰੇ ਪਤੀ ਨੂੰ ਮਾਰ ਦਿੱਤਾ, ਮੈਂ ਤੈਨੂੰ ਪਤੀ ਨਹੀਂ ਮੰਨਣਾ, ਤੂੰ ਮੇਰਾ ਧਰਮ ਲੁੱਟਣਾ ਚਾਹੁੰਦਾ ਹੈ। ਇਉਂ ਰਜਨੀ ਉੱਚੀ ਉੱਚੀ ਪੁਕਾਰ ਕੇ ਰੋਣ ਲੱਗ ਪਈ। ਲਾਗੇ ਖੇਤ ਸਨ, ਖੇਤਾਂ ਵਿੱਚ ਕਿਸਾਨ ਕੰਮ ਕਰ ਰਹੇ ਸੀ। ਕੁਝ ਰੌਲਾ ਸੁਣ ਕੇ ਉਹਨਾਂ ਨੇ ਕੋਲ ਆ ਕੇ ਉਹਨਾਂ ਨੂੰ ਪੁੱਛਿਆ, ਕੀ ਮਾਮਲਾ ਹੈ? ਰਜਨੀ ਦੇ ਪਤੀ ਨੇ ਸਾਰੀ ਕਹਾਣੀ ਸੁਣਾ ਦਿੱਤੀ ਕਿ ਉਸ ਦਾ ਕੋੜ੍ਹ ਕਿਸ ਤਰ੍ਹਾਂ ਹਟਿਆ। ਕਿਸਾਨ ਵੀ ਸੁਣ ਕੇ ਹੈਰਾਨ ਹੋਏ, ਰਜਨੀ ਨੂੰ ਵੀ ਭਰੋਸਾ ਨਾ ਆਇਆ। ਉਸ ਨੇ ਜਾਤਾ ਕਿ ਇਹ ਝੂਠ ਮਾਰ ਰਿਹਾ। ਰਜਨੀ ਨੇ ਸਮਝਿਆ, ਜਾਂ ਉਹ ਕਿਸਾਨ ਸੀ ਸਾਰੇ ਜਿਹੜੇ, ਇਹ ਸਮਝਦੇ ਵੀ ਇਹ ਝੂਠ ਮਾਰ ਰਿਹਾ, ਤੇ ਉਹ ਬੇਸਬਰੀ ਨਾਲ ਧਾਹੀਂ ਮਾਰਨ ਲੱਗੀ, ਧਾਹਾਂ ਮਾਰਨ ਲੱਗੀ ਰਜਨੀ। ਜ਼ਿਮੀਂਦਾਰ ਨੇ ਰਜਨੀ ਨੂੰ ਦਿਲਾਸਾ ਦੇ ਕੇ ਆਖਿਆ, ਭੈਣਾ, ਇਸ ਤਰ੍ਹਾਂ ਰੋ ਨਾ, ਥੋੜੀ ਵਾਟ ਤੇ ਕਰਨੀ ਵਾਲੇ ਗੁਰੂ ਰਹਿੰਦੇ ਹਨ, ਉਹ ਸੱਚ ਦਾ ਨਿਆਂ ਕਰਨਗੇ, ਉਹ ਕਰਾਮਾਤੀ ਤੇ ਸਭ ਕੁਝ ਜਾਣਦੇ ਹਨ, ਉਹਨਾਂ ਕੋਲ ਚੱਲ, ਤੇਰਾ ਨਿਬੇੜਾ ਹੋ ਜਾਵੇਗਾ। ਇਸ ਦੀ ਗੱਲ ਵੀ ਸੱਚੀ ਲੱਗਦੀ ਹੈ, ਤੇਰਾ ਬਿਆਨ ਵੀ ਸੱਚਾ ਹੈ। ਅਸੀਂ ਝਮੇਲੇ ਵਿੱਚ ਫਸ ਗਏ ਹਾਂ, ਪਤਾ ਨਹੀਂ ਲੱਗਦਾ ਕੀ ਆਖੀਏ, ਕਿਸ ਨੂੰ ਸੱਚਾ ਮੰਨੀਏ। ਇਸ ਨੇ ਤੇਰੇ ਪਤੀ ਨੂੰ ਮਾਰਿਆ ਵੀ ਨਹੀਂ, ਕਿਉਂਕਿ ਅਸੀਂ ਕੋਈ ਰੌਲਾ ਨਹੀਂ ਸੁਣਿਆ। ਇਹ ਸਲਾਹ ਰਜਨੀ ਨੂੰ ਕੁਝ ਜਚ ਗਈ। ਉਹਨਾਂ ਨੇ ਜੋ ਸਲਾਹ ਦਿੱਤੀ, ਇਹ ਜੋ ਉੱਥੇ ਜ਼ਿਮੀਂਦਾਰ ਸੀ, ਕਿਸਾਨ ਸੀ, ਜਚ ਗਈ ਤੇ ਉਸਨੇ ਉਸੇ ਵੇਲੇ ਹਾਂ ਕੀਤੀ ਤੇ ਸਾਰੇ ਇਕੱਠੇ ਹੋ ਕੇ ਸ੍ਰੀ ਗੁਰੂ ਰਾਮਦਾਸ ਜੀ ਦੇ ਕੋਲ ਆ ਪੁੱਜੇ। ਅੱਗੇ ਗੁਰੂ ਜੀ ਦਾ ਦੀਵਾਨ ਲੱਗਾ ਹੋਇਆ ਸੀ। ਗੁਰੂ ਜੀ ਦੇ ਸਨਮੁਖ ਜਾ ਕੇ ਰਜਨੀ ਨੇ ਬੇਨਤੀ ਕਰਨੀ ਸ਼ੁਰੂ ਕੀਤੀ। ਬੇਨਤੀ ਕਰਦਿਆਂ ਹੋਇਆਂ ਉਸ ਦੇ ਨੈਣਾਂ ਵਿੱਚੋਂ ਜਲ ਵਗ ਰਿਹਾ ਸੀ। ਹੇ ਦਾਤਾ, ਮੈਂ ਦੁਖੀ ਅਬਲਾ ਹਾਂ, ਮੇਰੇ ਨਾਲ ਧੱਕਾ ਹੋ ਰਿਹਾ, ਮੈਂ ਚਿੱਟੇ ਦਿਨ ਲੁੱਟੀ ਜਾ ਰਹੀ ਹਾਂ। ਮੇਰੇ ਬਾਪ ਨੇ ਮੈਨੂੰ ਕੋਹੜੀ ਪਿੰਗਲੇ ਨਾਲ ਵਿਆਹਿਆ ਸੀ। ਅੱਜ ਸਵੇਰੇ ਉਸ ਕੋਹੜੀ ਪਤੀ ਨੂੰ ਬੇਰੀ ਹੇਠਾਂ ਛੱਡ ਕੇ ਸੁਲਤਾਨ ਵਿੰਡ ਪਿੰਡ ਵਿੱਚ ਰੋਟੀ ਮੰਗਣ ਵਾਸਤੇ ਗਈ ਸਾਂ। ਮੁੜ ਕੇ ਆਈ ਤਾਂ ਮੇਰਾ ਪਤੀ ਉੱਥੇ ਨਹੀਂ ਸੀ। ਪਰ ਇਹ ਓਪਰਾ ਗੱਭਰੂ ਜੋ ਸੂਰਤ ਤੋਂ ਤਾਂ ਉਹਨਾਂ ਹੀ ਵਰਗਾ ਪ੍ਰਤੀਤ ਹੁੰਦਾ ਹੈ, ਪਰ ਇਹ ਕੋਹੜੀ ਨਹੀਂ ਹੈ। ਹੋ ਸਕਦਾ ਸੂਰਤ ਮਿਲਦੀ ਜੁਲਦੀ ਵੇਖ ਦੇਖ ਕੇ ਇਸ ਨੇ ਮੇਰੇ ਪਤੀ ਨੂੰ ਮਾਰ ਦਿੱਤਾ ਹੋਵੇ। ਮੈਂ ਧਰਮ ਨੂੰ ਪਾਲਣਾ ਹੈ, ਬਾਪ ਦੇ ਦਿੱਤੇ ਪਤੀ ਨੂੰ ਹੀ ਪਤੀ ਮੰਨਣਾ ਹੈ। ਜੋ ਮੇਰੇ ਬਾਪ ਨੇ ਜਿਸ ਦੇ ਲੜ ਲਾਇਆ ਹੈ, ਮੈਂ ਉਸੇ ਨੂੰ ਹੀ ਪਤੀ ਮੰਨਣਾ ਹੈ। ਮੇਰਾ ਨਿਆਂ ਕਰੋ, ਮੇਰਾ ਪਤੀ ਮੈਨੂੰ ਲੱਭ ਦਿਓ, ਮੇਰਾ ਧਰਮ ਭ੍ਰਿਸ਼ਟ ਨਾ ਹੋਵੇ। ਮੈਂ ਪਤੀ ਵਰਤਾ ਇਸਤਰੀ ਹਾਂ, ਕਿਤੇ ਪਾਪਣ ਨਾ ਬਣਾਂ। ਸਤਿਗੁਰੂ ਜੀ ਨੇ ਉਸ ਦੇ ਪਤੀ ਕੋਲੋਂ ਸਾਰੀ ਵਾਰਤਾ ਸੁਣੀ। ਦੋਹਾਂ ਦੇ ਬਿਆਨ ਸੁਣਨ ਪਿੱਛੋਂ ਸਤਿਗੁਰੂ ਜੀ ਆਪ ਸਿੰਘਾਸਨ ਤੋਂ ਉੱਠ ਕੇ ਉੱਠੇ ਤੇ ਉਸ ਥਾਂ ਪੁੱਜੇ ਜਿੱਥੇ ਪਿੰਗਲੇ ਨੇ ਇਸ਼ਨਾਨ ਕੀਤਾ ਸੀ। ਉਸ ਸਥਾਨ ਨੂੰ ਦੇਖ ਕੇ ਭਗਵਾਨ ਰੂਪ ਪਰਮੇਸ਼ਰ ਰੂਪ ਗੁਰੂ ਜੀ ਬੋਲੇ, ਪੁੱਤਰੀ, ਇਹ ਤੇਰਾ ਪਤੀ ਹੈ, ਜੋ ਇਹ ਆਖਦਾ ਹੈ ਸੋ ਠੀਕ ਹੈ। ਇਹ ਦੁੱਖ ਭੰਜਨੀ ਬੇਰੀ ਹੈ। ਇਹ ਨਿਰਮਲ ਜਲ ਵਾਲੀ ਛੱਪੜੀ ਨਹੀਂ, ਸਗੋਂ ਅੰਮ੍ਰਿਤ ਦਾ ਕੁੰਡ ਹੈ। ਇੱਥੇ ਸਰੋਵਰ ਤਿਆਰ ਹੋਵੇਗਾ। ਕਲਯੁਗ ਦੇ ਹਜ਼ਾਰਾਂ ਜੀਵ ਇੱਥੋਂ ਇਸ਼ਨਾਨ ਕਰਕੇ ਰਾਜੀ ਹੋਣਗੇ। ਇਹ ਸਥਾਨ ਸੰਸਾਰ ਦਾ ਮਹਾਨ ਤੀਰਥ ਬਣੇਗਾ। ਪਤੀ ਦੇਵਤੇ ਦੀ ਚਰਨੀ ਲੱਗੋ, ਤੇਰੇ ਸਿਦਕ ਨੇ ਤੇਰਾ ਬੇੜਾ ਪਾਰ ਕਰ ਦਿੱਤਾ ਹੈ। ਤੇਰੇ ਬਾਪ ਨੂੰ ਜੋ ਹੰਕਾਰ ਸੀ ਉਹ ਦੂਰ ਹੋ ਗਿਆ। ਇੱਧਰ ਤੇਰਾ ਪਤੀ ਰਾਜੀ ਹੋ ਗਿਆ, ਉਧਰ ਤੇਰੇ ਬਾਪ ਦਾ ਧਨ ਡਾਕੂਆਂ ਨੇ ਲੁੱਟ ਲਿਆ ਤੇ ਉਹ ਕੰਗਾਲ ਹੋ ਗਿਆ। ਅੱਜ ਉਹ ਤੰਗ ਹੈ, ਹੁਣ ਧੀਆਂ ਨੂੰ ਨਹੀਂ ਪੁੱਛੇਗਾ ਕਿ ਤੁਸੀਂ ਕਿਸ ਦਾ ਦਿੱਤਾ ਖਾਂਦੀਆਂ ਜੀ। ਗੁਰਾਂ ਦੇ ਇਹ ਬਚਨ ਸੁਣ ਕੇ ਰਜਨੀ ਨੂੰ ਤਸੱਲੀ ਹੋ ਗਈ। ਉਸਨੇ ਉਸੇ ਸਮੇਂ ਆਪਣੇ ਪਤੀ ਦੇ ਪੈਰਾਂ ਤੇ ਸਿਰ ਰੱਖ ਦਿੱਤਾ। ਵੱਧ ਘੱਟ ਜੋ ਬਚਨ ਬੋਲੇ ਸਨ ਉਹਨਾਂ ਦੀ ਖਿਮਾ ਮੰਗੀ ਤੇ ਖੁਸ਼ੀ ਨਾਲ ਗੁਰੂ ਜੀ ਦੇ ਚਰਨਾਂ ਦੇ ਵਿੱਚ ਹੀ ਰਹਿਣ ਲੱਗੇ। ਉਸ ਦਿਨ ਤੋਂ ਗੁਰੂ ਜੀ ਨੇ ਉਸ ਛੱਪੜੀ ਦਾ ਸਰੋਵਰ ਪਟਾਉਣਾ ਸ਼ੁਰੂ ਕਰ ਦਿੱਤਾ। ਨਾਲ ਹੀ ਇਹ ਵਰ ਦਿੱਤੇ ਕਿ ਜੋ ਇਸ ਸਰੋਵਰ ਵਿੱਚ ਇਸ਼ਨਾਨ ਕਰੇਗਾ, ਉਸ ਦੇ ਸਾਰੇ ਸਰੀਰ ਦੇ ਤੇ ਆਤਮਿਕ ਰੋਗ, ਸਰੀਰ ਦੇ ਤੇ ਆਤਮਿਕ ਜਿਹੜੇ ਰੋਗ ਹੈ ਉਹ ਦੂਰ ਹੋ ਜਾਣਗੇ। ਤਨ ਦੇ ਤੇ ਮਨ ਦੇ ਰੋਗ ਯਾਨੀ ਕਿ ਉਹ ਸਾਰੇ ਦੂਰ ਹੋ ਜਾਣਗੇ। ਸਤਿਗੁਰੂ ਰਾਮਦਾਸ ਜੀ, ਸਤਿਗੁਰੂ ਪਾਤਸ਼ਾਹ ਚੌਥੇ ਪਾਤਸ਼ਾਹ ਗੁਰੂ ਰਾਮਦਾਸ ਜੀ ਦੇ ਪਿੱਛੋਂ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਸਰੋਵਰ ਨੂੰ ਪੱਕਿਆ ਕੀਤਾ ਤੇ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਉਸਾਰੀ ਆਰੰਭ ਕੀਤੀ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਅਕਾਲ ਤਖਤ ਤਿਆਰ ਕਰਵਾਇਆ। ਸ੍ਰੀ ਗੁਰੂ ਅਰਜਨ ਦੇਵ ਜੀ ਤੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਮੇਂ ਇਸ ਤੀਰਥ ਤੇ ਸ਼ਹਿਰ ਵਿੱਚ ਬਹੁਤ ਵਾਧਾ ਹੋਇਆ। ਗੁਰੂ ਕਾ ਬਾਜ਼ਾਰ ਬਣ ਗਿਆ। ਦਿਨ ਦਿਹਾੜ ਨੂੰ ਇਕੱਠ ਹੋਣ ਲੱਗੇ, ਕਿਉਂਕਿ ਪਿਛਲੇ ਗੁਰੂ ਸਾਹਿਬਾਨ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਬਾਹਰ ਰਹਿੰਦੇ ਰਹੇ, ਇਸ ਕਰਕੇ ਕੁਝ ਵਾਧਾ ਰੁਕ ਗਿਆ। ਗੁਰੂ ਮਹਾਰਾਜ ਦੇ ਸਮੇਂ ਪਿੱਛੋਂ ਸਤਾਰਾਂ ਸੌ ਪੰਜ ਤੋਂ ਸਤਾਰਾਂ ਸੌ ਪੈਂਹਠ ਤੱਕ ਇਸ ਸ਼ਹਿਰ ਉੱਤੇ ਬਹੁਤ ਮਾਰੂ ਤੂਫਾਨ ਆਉਂਦੇ ਰਹੇ। ਕਈ ਵਾਰ ਜ਼ਾਲਮਾਂ ਨੇ ਸ੍ਰੀ ਹਰਿਮੰਦਰ ਸਾਹਿਬ ਦੀ ਨਿਰਾਦਰੀ ਕੀਤੀ ਤੇ ਕਈ ਵਾਰ ਸਰੋਵਰ ਨੂੰ ਪੂਰਨ ਦਾ ਯਤਨ ਵੀ ਕੀਤਾ, ਪਰ ਇਸ ਸ਼ਹਿਰ ਤੇ ਸਰੋਵਰ ਵਿੱਚ ਰੱਬੀ ਬਰਕਤਾਂ ਹਨ। ਪਰਮੇਸ਼ਰ ਦਾ ਆਪਣਾ ਬਣਾਇਆ ਹੋਇਆ ਸ਼ਹਿਰ ਹੈ। ਇਸ ਨੂੰ ਮਨੁੱਖ ਕਿਵੇਂ ਬਰਬਾਦ ਕਰ ਸਕਦਾ ਹੈ? ਮਿਸਲਾਂ ਵੇਲੇ ਸਰਦਾਰਾਂ ਨੇ ਇਸ ਸ਼ਹਿਰ ਤੇ ਹਰਿਮੰਦਰ ਸਾਹਿਬ ਦੀ ਬਹੁਤ ਸੇਵਾ ਕੀਤੀ। ਬਾਜ਼ਾਰ ਬਣਵਾਏ, ਬੁੰਗੇ ਤਿਆਰ ਕਰਵਾਏ ਤੇ ਸ੍ਰੀ ਹਰਿਮੰਦਰ ਸਾਹਿਬ ਦਾ ਯੋਗ ਪ੍ਰਬੰਧ ਕੀਤਾ। ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਤਾਂ ਇਹ ਸ਼ਹਿਰ ਉੱਤਰੀ ਹਿੰਦ ਦਾ ਵਪਾਰਕ ਕੇਂਦਰ ਬਣ ਗਿਆ। ਜਿਸ ਛੱਪੜੀ ਤੇ ਕਦੀ ਪਿੰਗਲੇ ਨੇ ਇਸ਼ਨਾਨ ਕੀਤਾ ਸੀ, ਉਸ ਉੱਤੇ ਅੱਜ ਪੱਕੇ ਉਸ ਪੱਕੀ ਉਸਾਰੀ ਹੈ ਉਸ ਸਰੋਵਰ ਦੇ ਉੱਤੇ ਅੱਜ। ਤੇ ਉਸ ਦੁੱਖ ਭੰਜਨੀ ਬੇਰੀ ਹੇਠਾਂ ਹਜ਼ਾਰਾਂ ਕਲਯੁਗੀ ਜੀਵ ਰੋਜ਼ ਇਸ਼ਨਾਨ ਕਰਦੇ ਹਨ। ਤੇ ਮਹਾਰਾਜ ਨੇ ਸੋਨੇ ਦਾ ਹਰਮੰਦਰ ਬਣਾ ਦਿੱਤਾ। ਉਸ ਦਿਨ ਤੋਂ ਸੰਸਾਰ ਵਿੱਚ ਗੋਲਡਨ ਟੈਂਪਲ, ਸੁਨਹਿਰੀ ਮੰਦਰ ਦੇ ਨਾਮ ਨਾਲ ਮਸ਼ਹੂਰ ਹੈ। ਸੰਸਾਰੀ ਯਾਤਰੂ ਦਰਸ਼ਨ ਕਰਨ ਆਉਂਦੇ ਹਨ। ਸ਼ਹਿਰ ਦੀ ਵਸੋਂ ਉਸ ਸਮੇਂ ਦਸ ਲੱਖ ਤੋਂ ਉੱਪਰ ਹੋ ਗਈ ਹੈ। ਕਈਆਂ ਕੋਹਾਂ ਵਿੱਚ ਸ਼ਹਿਰ ਖਿਲਰਿਆ ਹੋਇਆ ਹੈ। ਅੱਜ ਦੇ ਸਮੇਂ ਤਾਂ ਹੋਰ ਬਹੁਤ ਜ਼ਿਆਦਾ ਵਸੋਂ ਹੋਈ ਹੈ। ਜਿਸ ਵੇਲੇ ਸਾਖੀ ਲਿਖੀ ਗਈ ਹੈ, ਉਸ ਸਮੇਂ ਲਮਸਮ ਦਸ ਲੱਖ ਦੀ ਸੀ ਵਸੋਂ। ਅੱਜ ਤਾਂ ਹੋਰ ਵੀ ਬਹੁਤ ਜ਼ਿਆਦਾ ਵਾਧਾ ਹੋਇਆ। ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦਾ ਇਤਿਹਾਸ ਖਾਲਸੇ ਦਾ ਇਤਿਹਾਸ ਹੈ। ਇਸ ਨੂੰ ਸੰਖੇਪ ਦੇ ਵਿੱਚ ਲਿਖਣ ਲੱਗਿਆਂ ਵੀ ਕਈ ਸਫ਼ਿਆਂ ਦੀ ਲੋੜ ਹੈ। ਜੇ ਸੰਖੇਪ ਦੇ ਵਿੱਚ ਵੀ ਲਿਖੀਏ ਤਾਂ ਵੀ ਕਈ ਸਫ਼ਿਆਂ ਦੀ ਲੋੜ ਹੈ। ਇਹ ਤਾਂ ਸੰਖੇਪ ਤੋਂ ਸੰਖੇਪ ਦੇ ਵਿੱਚ ਹੀ ਇੰਨਾ ਕੁ ਆਪ ਜੀ ਦੇ ਰੂਬਰੂ ਕੀਤਾ ਹੈ। ਧੰਨ ਧੰਨ ਗੁਰੂ ਰਾਮਦਾਸ ਜੀ, ਜਿਨ੍ਹਾਂ ਕਲਯੁਗੀ ਜੀਵਾਂ ਦੇ ਉਧਾਰ ਵਾਸਤੇ ਇਸ ਮਹਾਨ ਤੀਰਥ ਦੀ ਰਚਨਾ ਕੀਤੀ। ਧੰਨ ਰਜਨੀ, ਜਿਸ ਦੇ ਸਿਦਕ ਨੇ ਇਸ ਅੰਮ੍ਰਿਤ ਕੁੰਡ ਨੂੰ ਲੱਭਿਆ। ਸੋ ਇਹ ਹੈ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦਾ ਇਤਿਹਾਸ। ਹੋਰ ਬੜਾ ਲੰਮਾ ਇਤਿਹਾਸ ਹੈ, ਪਰ ਜਿੰਨੀ ਵੀ ਉਪਮਾ ਕਰੀਏ ਥੋੜੀ ਹੈ ਇਸ ਸਥਾਨ ਦੀ। ਅੱਜ ਲੱਖਾਂ ਯਾਤਰੂ ਆਉਂਦੇ ਆ ਇਸ ਸਥਾਨ ਤੇ, ਲੱਖਾਂ ਰੋਜ਼ਾਨਾ ਲੱਖਾਂ ਦੀ ਤਾਦਾਦ ਦੇ ਵਿੱਚ ਪ੍ਰਸ਼ਾਦਾ ਲੋੜਵੰਦ ਛਕਦੇ ਹੈ ਤੇ ਪੂਰੀਆਂ ਰੌਣਕਾਂ ਲੱਗੀਆਂ ਹੋਈਆਂ। ਸੋ ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਸੋ ਸਾਧ ਸੰਗਤ ਜੀ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਜੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਜੋ, ਤਾਂ ਕਿ ਇਸ ਤਰ੍ਹਾਂ ਦੀਆਂ ਹੋਰ ਵੀ ਵੀਡੀਓ ਆਪ ਤੱਕ ਪਹੁੰਚ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।